ਪਹਿਲਾਂ ਤਾਂ ਸ਼ਰਮ ਆਉਣੀ ਚਾਹੀਦੀ ਆਮ ਆਦਮੀ ਪਾਰਟੀ ਨੂੰ ਤੇ ਗੁਰਦਿੱਤ ਸਿੰਘ ਸੇਖੋਂ ਨੂੰ ਕਿ ਐਡਾ ਵੱਡਾ ਦਸ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਦੀਪ ਸਿੰਘ ਵਾਲਾ ਤੇ ਜਿਹਨੂੰ ਤੁਸੀਂ ਇੱਕ ਮਹੱਲੇ ਦਾ ਨਾਮ ਦੇ ਰਹੇ ਹੋ। ਤੁਸੀਂ ਚੰਗੇ ਭਲੇ ਹਸਪਤਾਲ ਨੂੰ ਚੱਲਦੇ ਨੂੰ ਇੱਕ ਮਹੱਲਾ ਕਲੀਨਿਕ ਦਾ ਨਾਂ ਦੇ ਰਹੇ ਹੋ। ਆ ਲੋਕ ਸਾਰੇ ਖੜੇ ਆ ਵਿੱਚ, ਬਹੁਤ ਸਾਰੇ ਲੋਕਾਂ ਦਾ ਮੰਗ ਇਹ ਵੀ ਆ ਕਿ ਜਿਹੜੀ ਕਣਕ ਆਉਂਦੀ ਸੀ ਇਹਨਾਂ ਮਜ਼ਦੂਰ ਲੋਕਾਂ ਨੂੰ, ਉਹ ਵੀ ਖਤਮ ਕਰ ਦਿੱਤੀ ਗਈ। ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਡਰਾਮਾ ਫੜਿਆ ਕਿ ਅਸੀਂ ਘਰ ਘਰ ਲੋਕਾਂ ਦੇ ਆਟਾ ਪਹੁੰਚਾਵਾਂਗੇ। ਕਾਹਦੇ ਵਾਸਤੇ? ਕਿ ਜਿਹੜੇ ਡੀਪੂਆਂ ਤੇ ਰਾਸ਼ਨ ਆਉਂਦਾ ਸੀ, ਡੀਪੂ ਚੱਲਦੇ ਸੀਗੇ, ਉਹ ਡੀਪੂ ਵੀ ਬੰਦ ਕਰਨ ਵਾਲੇ ਪਾਸੇ ਨੂੰ ਆਮ ਆਦਮੀ ਪਾਰਟੀ ਜਿਹੜੀ ਉਹ ਤੁਰੀ ਹੋਈ ਆ। ਇੰਨੀ ਬੇਸ਼ਰਮੀ ਧਾਰੀ ਹੋਈ ਇਹਨਾਂ ਨੇ ਕਿ ਹਰੇਕ ਸਹੂਲਤ ਲੋਕਾਂ ਦੀ ਜਿਹੜੀ ਉਹ ਖੋਈ ਜਾ ਰਹੀ ਆ ਲਗਾਤਾਰ। ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਅੜੀ ਫੜੀ ਸੀ ਕਿ ਦੀਪ ਸਿੰਘ ਵਾਲੇ ਦੇ ਵਿੱਚ ਆਉਣਾ, ਤੇ ਸਾਡਾ ਵੀ ਫਿਰ ਪ੍ਰੋਗਰਾਮ ਅੱਗੋਂ ਬਣਿਆ ਸੀ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਡਟ ਕੇ ਵਿਰੋਧ ਕਰ ਰਹੇ ਹਾਂ। ਕਹਿਣ ਨੂੰ ਤਾਂ ਆਮ ਆਦਮੀ ਪਾਰਟੀ ਵਾਲੇ ਇਹ ਵੀ ਕਹਿੰਦੇ ਆ ਕਿ ਬਈ ਇੱਥੇ ਤਾਂ ਡਾਕਟਰ ਨਹੀਂ ਸੀ, ਅਸੀਂ ਤਾਂ ਮਹੱਲਾ ਕਲੀਨਿਕ ਬਣਾ ਰਹੇ ਆ। ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਦੋ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਡਾਕਟਰ ਤੁਸੀਂ ਨਹੀਂ ਦੇ ਸਕੇ, ਆਮ ਲੋਕਾਂ ਨੇ ਡਾਕਟਰ ਥੋੜਾ ਦੇਣਾ। ਤੁਸੀਂ ਕਰੋ ਭਰਤੀ ਡਾਕਟਰਾਂ ਦੀ। ਵਾਅਦੇ ਤਾਂ ਤੁਸੀਂ ਇਹ ਕੀਤੇ ਸੀ ਕਿ ਅਸੀਂ ਨੌਕਰੀਆਂ ਦੇਵਾਂਗੇ ਲੋਕਾਂ ਨੂੰ, ਪਰ ਲੋਕਾਂ ਨੂੰ ਮਿਲਦਾ ਕੀ ਆ? ਜਿਹੜੇ ਲੋਕ ਨੌਕਰੀਆਂ ਮੰਗਦੇ ਉਹਨਾਂ ਨੂੰ ਡਾਂਗਾਂ ਮਿਲਦੀਆਂ।
ਇਹ ਤਸਵੀਰਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦਿੱਤ ਸਿੰਘ ਹੋਰੀ ਇਸ ਪਿੰਡ ਦੇ ਵਿੱਚ ਨਵੇਂ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ, ਪਰ ਉਹਨਾਂ ਦੇ ਸਵਾਗਤ ਕਰਨ ਲਈ ਸਾਹਮਣੇ ਖੜੇ ਨੌਜਵਾਨ ਅਤੇ ਪਿੰਡ ਵਾਸੀਆਂ ਦੇ ਹੱਥਾਂ ਵਿੱਚ ਹਾਰ ਦੀ ਥਾਂ ਡਾਂਗਾ ਫੜੀਆਂ ਹੋਈਆਂ ਨੇ ਤੇ ਉਹਨਾਂ ਡਾਂਗਾਂ ਦੇ ਵਿੱਚ ਝੰਡੇ ਪਾਏ ਹੋਏ ਨੇ। ਅੱਗੇ ਦੇਖੋ ਫਿਰ ਪਿੰਡ ਦੀਪ ਸਿੰਘ ਵਾਲਾ ਵਾਸੀਆਂ ਨੇ ਝਾੜੂ ਵਾਲੇ ਵਿਧਾਇਕ ਗੁਰਦਿੱਤ ਸਿੰਘ ਹੋਰਾਂ ਦਾ ਕਿਵੇਂ ਸਵਾਗਤ ਕੀਤਾ ਤੇ ਗਲ ਵਿੱਚ ਫੁੱਲਾਂ ਦੀ ਹਾਰ ਦੀ ਥਾਂ ਕੀ ਪਾ ਦਿੱਤਾ।
ਉਹ ਵੀ ਕਿਹਾ ਸੀਗਾ ਕਿ ਜਿਹੜਾ ਇਹ ਹਸਪਤਾਲ ਬਣਿਆ, ਜੇ ਉਹ ਵੈਸੇ ਤਾਂ ਪਤਾ ਹੀ ਆ ਲੋਕਾਂ ਨੂੰ ਕਿ ਕਰਨ ਕਰਾਉਣ ਜੋਗੇ ਕੱਖ ਨਹੀਂ, ਤੇ ਪਹਿਲੀਆਂ ਬਣੀਆਂ ਬਿਲਡਿੰਗਾਂ ਤੇ ਹੀ ਰੰਗ ਮਾਰ ਕੇ, ਆ ਸਕੂਲਾਂ ਤੇ ਵੀ ਰੰਗ ਮਾਰ ਮਾਰ ਕੇ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਤੇ, ਉਹ ਵੀ ਆ ਮਹੱਲਾ ਕਲੀਨਿਕ ਵੀ ਇਸੇ ਤਰ੍ਹਾਂ ਹੀ ਬਣੀ ਜਾਂਦੇ ਆ। ਪਹਿਲੀਆਂ ਬਿਲਡਿੰਗਾਂ ਤੇ ਰੰਗ ਮਾਰ ਮਾਰ ਕੇ ਮਹੱਲਾ ਕਲੀਨਿਕ ਬਣਾਇਆ ਜਾ ਰਿਹਾ। ਇੱਥੋਂ ਜਿਹੜਾ ਇੱਥੇ ਬੈੱਡ, ਕੁਰਸੀਆਂ ਜਾਂ ਅਲਮਾਰੀਆਂ ਪਈਆਂ ਸੀ ਹਸਪਤਾਲ ਦੀਆਂ, ਉਹ ਸਾਰੀਆਂ ਚੱਕ ਕੇ ਲਿਜਾ ਕੇ ਚੋਰੀ ਹੋਰ ਹਸਪਤਾਲਾਂ ਵਿੱਚ ਰੱਖਤੀਆਂ। ਜਿਹੜੇ ਇੱਥੇ ਡਾਕਟਰ ਕੰਮ ਕਰਦੇ ਸੀ ਉਹਨਾਂ ਦੀਆਂ ਵੀ ਬਦਲੀਆਂ ਜਿਹੜੀਆਂ ਹੋਰ ਹਸਪਤਾਲਾਂ 'ਚ ਕਰਤੀਆਂ। ਇਸੇ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਜੇ ਤੁਸੀਂ ਮਹੱਲਾ ਕਲੀਨਿਕ ਤੇ ਅੜੇ ਹੀ ਹੋਏ ਹੋ ਤੇ ਤੁਹਾਨੂੰ ਪਹਿਲਾਂ ਤਾਂ ਸ਼ਰਮ ਆਉਣੀ ਚਾਹੀਦੀ ਆਮ ਆਦਮੀ ਪਾਰਟੀ ਨੂੰ ਤੇ ਗੁਰਦਿੱਤ ਸਿੰਘ ਸੇਖੋਂ ਨੂੰ ਕਿ ਐਡਾ ਵੱਡਾ ਦਸ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਦੀਪ ਸਿੰਘ ਵਾਲਾ ਤੇ ਜਿਹਨੂੰ ਤੁਸੀਂ ਇੱਕ ਮਹੱਲੇ ਦਾ ਨਾਮ ਦੇ ਰਹੇ ਹੋ, ਤੇ ਜੇ ਮਹੱਲਾ ਕਲੀਨਿਕ ਹੀ ਬਣਾਉਣਾ ਚਾਹੁੰਦੇ ਹੋ ਤੇ ਸਾਡੇ ਪਿੰਡ ਦੀਆਂ ਗਿਆਰਾਂ ਵਾਰਡਾਂ ਘੱਟੋ ਘੱਟ, ਤੇ ਗਿਆਰਾਂ ਮਹੱਲਾ ਕਲੀਨਿਕ ਬਣਾ ਦਿਓ। ਅਸੀਂ ਵੀ ਜੀ ਆਇਆਂ ਕਵਾਂਗੇ ਵੀ ਵਾਕਈ ਬਈ ਆਮ ਆਦਮੀ ਪਾਰਟੀ ਮਹੱਲਿਆਂ ਦੇ ਵਿੱਚ ਮਹੱਲਾ ਕਲੀਨਿਕ ਬਣਾ ਰਹੀ ਆ। ਤੁਸੀਂ ਚੰਗੇ ਭਲੇ ਹਸਪਤਾਲ ਨੂੰ ਚੱਲਦੇ ਨੂੰ ਇੱਕ ਮਹੱਲਾ ਕਲੀਨਿਕ ਦਾ ਨਾਂ ਦੇ ਰਹੇ ਹੋ। ਐਡੂੰ ਵੱਡੀ ਸ਼ਰਮ ਵਾਲੀ ਗੱਲ ਆਮ ਆਦਮੀ ਪਾਰਟੀ ਵਾਸਤੇ ਹੋ ਹੀ ਨਹੀਂ ਸਕਦੀ। ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ, ਤੁਸੀਂ ਦੇਖੋ ਕਿ ਆਹ ਲੋਕ ਸਾਰੇ ਖੜੇ ਆ, ਵਿੱਚ ਬਹੁਤ ਸਾਰੇ ਲੋਕਾਂ ਦਾ ਮੰਗ ਇਹ ਵੀ ਆ ਕਿ ਜਿਹੜੀ ਕਣਕ ਆਉਂਦੀ ਸੀ ਇਹਨਾਂ ਮਜ਼ਦੂਰ ਲੋਕਾਂ ਨੂੰ, ਉਹ ਵੀ ਖਤਮ ਕਰ ਦਿੱਤੀ ਗਈ। ਤੇ ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਡਰਾਮਾ ਫੜਿਆ ਕਿ ਅਸੀਂ ਘਰ ਘਰ ਲੋਕਾਂ ਦੇ ਆਟਾ ਪਹੁੰਚਾਵਾਂਗੇ। ਕਾਹਦੇ ਵਾਸਤੇ? ਕਿ ਜਿਹੜੇ ਡੀਪੂਆਂ ਤੇ ਰਾਸ਼ਨ ਆਉਂਦਾ ਸੀ, ਡੀਪੂ ਚੱਲਦੇ ਸੀਗੇ, ਉਹ ਡੀਪੂ ਵੀ ਬੰਦ ਕਰਨ ਵਾਲੇ ਪਾਸੇ ਨੂੰ ਆਮ ਆਦਮੀ ਪਾਰਟੀ ਜਿਹੜੀ ਉਹ ਤੁਰੀ ਹੋਈ ਆ। ਇੰਨੀ ਬੇਸ਼ਰਮੀ ਧਾਰੀ ਹੋਈ ਇਹਨਾਂ ਨੇ ਕਿ ਹਰੇਕ ਸਹੂਲਤ ਲੋਕਾਂ ਦੀ ਜਿਹੜੀ ਉਹ ਖੋਈ ਜਾ ਰਹੀ ਆ ਲਗਾਤਾਰ। ਅਸੀਂ ਲਗਾਤਾਰ ਇਹਦਾ ਵਿਰੋਧ ਕਰਦੇ ਆ ਰਹੇ ਆ। ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਅੜੀ ਫੜੀ ਸੀ ਕਿ ਦੀਪ ਸਿੰਘ ਵਾਲੇ ਦੇ ਵਿੱਚ ਆਉਣਾ, ਤੇ ਸਾਡਾ ਵੀ ਫਿਰ ਪ੍ਰੋਗਰਾਮ ਅੱਗੋਂ ਬਣਿਆ ਸੀ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਡਟ ਕੇ ਵਿਰੋਧ ਕਰ ਰਹੇ ਹਾਂ ਇਹਦਾ ਮਹੱਲਾ ਕਲੀਨਿਕ ਦਾ।
ਉਹ ਤਾਂ ਕਹਿੰਦੇ ਸਰਕਾਰਾਂ ਪਿੰਡ ਨੂੰ ਕੁਝ ਦਿੰਦੀਆਂ ਤੇ ਇਹਨਾਂ ਤੋਂ ਲਿਆ ਨਹੀਂ ਜਾਂਦਾ।
ਦੇਖੋ ਜੀ, ਸਰਕਾਰ ਜੇ ਪਿੰਡ ਨੂੰ ਦਿੰਦੀ ਆ, ਉਹ ਮਗਰਲੀ ਬਿਲਡਿੰਗ ਆ, ਤੁਸੀਂ ਪੱਤਰਕਾਰ ਸਾਥੀ ਪਹੁੰਚੇ ਹੋ, ਉਹਦਾ ਹਾਲ ਵੇਖੋ। ਕੀ ਉਹ ਨਹੀਂ ਸਰਕਾਰ ਨੂੰ ਦੀਦਾ ਵੀ ਉਹ ਬਿਲਡਿੰਗ ਡਿੱਗਣ ਵਾਲੀ ਆ? ਉਹਦੇ ਵਿੱਚ ਜਿਹੜੀਆਂ ਮਹਿਲਾ ਡਾਕਟਰ ਸਿੰਘ ਆ, ਜਿਹੜੀਆਂ ਪਿੰਡ ਦੀਆਂ ਔਰਤਾਂ ਜੇ ਕੋਈ ਗਰਭਵਤੀ ਹੁੰਦੀ ਸੀ, ਉਹਨਾਂ ਦਾ ਟੀਕਾਕਰਨ ਜਾਂ ਉਹਨਾਂ ਦੀ ਕੋਈ ਦੇਖਭਾਲ ਵਾਸਤੇ ਉੱਥੇ ਪਹੁੰਚਦੀਆਂ ਸੀ ਉਹਨਾਂ ਕੋਲੇ, ਉਹ ਉਹਦੀ ਬਿਲਡਿੰਗ ਡਿੱਗਣ ਵਾਲੀ ਆ, ਉਹ ਨਹੀਂ ਬਣਾਈ ਜਾ ਰਹੀ। ਉਹਦਾ ਸਮਾਨ ਵੀ ਚੱਕ ਕੇ ਇਸੇ ਡਿਸਪੈਂਸਰੀ ਦੇ ਵਿੱਚ ਰੱਖਿਆ ਗਿਆ ਸੀ, ਇੱਥੇ ਹੀ ਦੇਖਭਾਲ ਉਹਨਾਂ ਦੀ ਹੁੰਦੀ ਸੀ। ਸਾਡੇ ਪਿੰਡ ਚੋਂ ਕੱਲੀ ਡਿਸਪੈਂਸਰੀ ਖਤਮ ਨਹੀਂ ਕੀਤੀ, ਉਹ ਔਰਤਾਂ ਦਾ ਵੀ ਜਿਹੜਾ ਕੇਂਦਰ ਬਣਾਇਆ ਹੋਇਆ ਸੀਗਾ, ਉਹ ਹਸਪਤਾਲ ਸੀਗਾ, ਉਹ ਵੀ ਖਤਮ ਕਰ ਦਿੱਤਾ ਇਹਨਾਂ ਨੇ ਆ ਮਹੱਲਾ ਕਲੀਨਿਕ ਦਾ ਇੱਕ ਨਾਂ ਦੇ ਕੇ। ਕਲੀਨਿਕ ਇੱਕ ਦੁਕਾਨ ਨੂੰ ਕਿਹਾ ਜਾਂਦਾ, ਕਿਹਾ ਤਾਂ ਇੱਥੇ ਇਹ ਜਾਂਦਾ ਕਿ ਪਰਚੀਆਂ ਕੱਟ ਕੇ ਦੇਣਗੇ। ਕੀ ਲੈਣਾ ਉਹਨਾਂ ਪਰਚੀਆਂ ਤੋਂ ਜਦੋਂ ਦਵਾਈ ਲੋਕਾਂ ਨੇ ਪ੍ਰਾਈਵੇਟ ਮੈਡੀਕਲ ਸਟੋਰਾਂ ਤੋਂ ਜਾ ਜਾ ਲੈਣੀ ਆ। ਪਹਿਲਾਂ ਜਿਹੜੀ ਮਾੜ ਮੋਟ ਲੋਕਾਂ ਨੂੰ ਚਲੋ ਪੱਟੀ ਵਾਸਤੇ ਇੱਥੇ ਬੀਟਾਡੀਨ ਤਾਂ ਮਿਲਦੀ ਸੀ। ਇੱਥੇ ਕਹਿਣ ਨੂੰ ਤਾਂ ਆਮ ਆਦਮੀ ਪਾਰਟੀ ਵਾਲੇ ਇਹ ਵੀ ਕਹਿੰਦੇ ਆ ਕਿ ਬਈ ਇੱਥੇ ਤਾਂ ਡਾਕਟਰ ਨਹੀਂ ਸੀ, ਅਸੀਂ ਤਾਂ ਮਹੱਲਾ ਕਲੀਨਿਕ ਬਣਾ ਰਹੇ ਆ। ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਦੋ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਡਾਕਟਰ ਤੁਸੀਂ ਨਹੀਂ ਦੇ ਸਕੇ, ਆਮ ਲੋਕਾਂ ਨੇ ਡਾਕਟਰ ਥੋੜਾ ਦੇਣਾ। ਤੁਸੀਂ ਕਰੋ ਭਰਤੀ ਡਾਕਟਰਾਂ ਦੀ। ਵਾਅਦੇ ਤਾਂ ਤੁਸੀਂ ਇਹ ਕੀਤੇ ਸੀ ਕਿ ਅਸੀਂ ਨੌਕਰੀਆਂ ਦੇਵਾਂਗੇ ਲੋਕਾਂ ਨੂੰ, ਪਰ ਲੋਕਾਂ ਨੂੰ ਮਿਲਦਾ ਕੀ ਆ? ਜਿਹੜੇ ਲੋਕ ਨੌਕਰੀਆਂ ਮੰਗਦੇ ਉਹਨਾਂ ਨੂੰ ਡਾਂਗਾ ਮਿਲਦੀਆਂ। ਤੇ ਇਹੀ ਤੁਸੀਂ ਆ ਬਾਰਡਰਾਂ ਤੇ ਦੇਖ ਲਓ, ਸ਼ੰਭੂ ਤੇ ਤੇ ਖਨੌਰੀ ਬਾਰਡਰ ਤੇ ਸਾਡੇ ਕਿਸਾਨ ਵੀਰ ਬੈਠੇ ਆ ਉਹਦੀਆਂ ਮੰਗਾਂ ਨੂੰ ਲੈ ਕੇ। ਉੱਥੇ ਸਾਡੇ ਨੌਜਵਾਨ ਵੀਰ ਦੇ ਇੱਕ ਦੇ ਗੋਲੀ ਵੱਜ ਜਾਂਦੀ ਆ, ਉਹਦਾ ਕਤਲ ਕਰ ਦਿੱਤਾ ਜਾਂਦਾ ਹਰਿਆਣੇ ਦੀ ਪੁਲਿਸ ਵੱਲੋਂ, ਤੇ ਪੰਜਾਬ ਸਰਕਾਰ ਨੇ ਐਡੀ ਬੇਸ਼ਰਮੀ ਧਾਰੀ ਆ ਕਿ ਅੱਠ ਦਿਨ ਉਹਦੀ ਲਾਸ਼ ਰੁਲਦੀ ਰਹੀ ਆ ਵਿਚਾਰੇ ਦੀ। ਲੋਕਾਂ ਦੇ ਦਬਾਅ ਸਦਕਾ ਫਿਰ ਵੀ ਆ ਕੇ ਆਮ ਆਦਮੀ ਪਾਰਟੀ ਨੇ ਕੀ ਕੀਤਾ? ਅਣਪਛਾਤੇ ਲੋਕਾਂ ਦੇ ਉੱਪਰ ਪਰਚਾ ਦਰਜ ਕੀਤਾ। ਐਦੋਂ ਵੱਡੀ ਬੇਸ਼ਰਮੀ ਇਹਨਾਂ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਕੀ ਹੋ ਸਕਦੀ ਆ, ਜਦੋਂ ਸ਼ਰੇਆਮ ਚਲੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਆਮ ਆਦਮੀ ਪਾਰਟੀ ਉਹਨਾਂ ਕਾਤਲਾਂ ਦੇ ਪੱਖ ਦੇ ਵਿੱਚ ਖੜੀ ਆ। ਤੇ ਅਸੀਂ ਮੰਗ ਕਰਦੇ ਆ ਕਿ ਬਾਈ ਨੇਮ ਜਿਹੜਾ ਪਰਚਾ ਉਹ ਅਮਿਤ ਸ਼ਾਹ ਤੇ, ਹਰਿਆਣੇ ਦੇ ਮੁੱਖ ਮੰਤਰੀ ਤੇ ਤੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਨਾਲ ਹੀ bhagwant maan ਤੇ ਹੋਣਾ ਚਾਹੀਦਾ, ਜਿਹਨੇ ਛਿਸ਼ਕੇਰ ਕੇ ਜਿਹੜੇ ਕਿਸਾਨਾਂ ਨੂੰ ਉੱਥੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਤੋਰਿਆ ਕਿ ਜਾਓ, ਪੰਜਾਬ ਸਰਕਾਰ ਦੀਆਂ ਪੰਜਾਬ ਸਰਕਾਰ ਦੀਆਂ ਮੰਗਾਂ ਨਹੀਂ, ਕੇਂਦਰ ਸਰਕਾਰ ਦੀਆਂ।
ਉਧਰ ਵਿਧਾਇਕ ਸਾਹਿਬ ਦਾ ਇਸ ਬਾਰੇ ਕੀ ਕਹਿਣਾ ਹੈ, ਉਹ ਵੀ ਸੁਣੋ।
ਦੇਖੋ, ਅਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਬਹੁਤ ਵੱਡਾ ਉਪਰਾਲਾ ਹੈ।
ਅੱਜ ਪੰਜਾਬ ਦੇ ਅੰਦਰ ਪਹਿਲਾਂ ਵਾਲੇ ਮਿਲਾ ਕੇ ਸਾਰੇ ਜਿਹੜੇ ਮੁਹੱਲਾ ਕਲੀਨਿਕ ਆ, ਉਹ ਅੱਠ ਸੌ ਉਨੱਤੀ ਜਿਹੜੇ ਹੈਗਾ ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਖੁੱਲ੍ਹ ਰਿਹਾ ਜਦੋਂ ਦੀ ਸਰਕਾਰ ਬਣੀ, ਉਹ ਦੋ ਸਾਲ ਦੇ ਅਰਸੇ ਦੇ ਵਿੱਚ। ਔਰ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜਿਹਦੇ ਵਿੱਚ ਆਮ ਲੋਕਾਂ ਨੂੰ ਜਿਹੜਾ ਬਹੁਤ ਵੱਡਾ ਜਿਹੜਾ ਫਾਇਦਾ ਹੁੰਦਾ, ਕਿਉਂਕਿ ਚਾਲੀ ਟੈਸਟ ਆ ਜਿਹੜੇ ਉਹ ਇੱਥੇ ਹੀ ਹੋ ਜਾਣੇ ਇਹਨਾਂ ਦੇ ਕੋਲ, ਔਰ ਨੱਬੇ ਦਵਾਈਆਂ ਜਿਹੜੀਆਂ ਆਮ ਜਿੰਨੀਆਂ ਕੁ ਆਪਾਂ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੁੰਦੀ ਹੈ, ਔਰ ਨੱਬੇ ਦੇ ਕਰੀਬ ਜਿਹੜੀਆਂ ਦਵਾਈਆਂ ਉਹ ਇੱਥੋਂ ਫ੍ਰੀ ਮਿਲਦੀਆਂ। ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਅਚੀਵਮੈਂਟ ਹੈ। ਔਰ ਹੋਰ ਵੀ ਜਿਸ ਤਰ੍ਹਾਂ ਹੌਲੀ ਹੌਲੀ ਡਿਵੈਲਪਮੈਂਟ ਹੋ ਰਹੀ ਹੈ, ਉਹ ਵੀ ਅਸੀਂ ਡਿਵੈਲਪਮੈਂਟ ਕਰਨੀ ਹੈ। ਨਵੀਆਂ ਬਿਲਡਿੰਗਾਂ ਬਣਾਈਆਂ, ਦੇਖੋ ਤੁਸੀਂ ਖੂਬਸੂਰਤ ਜਿਹੜੀਆਂ ਪੱਚੀ ਲੱਖ ਰੁਪਈਏ ਦੀ ਲਾਗਤ ਨਾਲ ਇਹ ਬਿਲਡਿੰਗ ਨੂੰ ਵੀ ਰੈਨੋਵੇਟ ਕੀਤਾ। ਔਰ ਇਹ ਤਾਂ ਹੀ ਸੰਭਵ ਹੋ ਸਕਿਆ ਜੇ ਇਮਾਨਦਾਰੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ health ਮਿਨਿਸਟਰ ਹੈ, ਉਹ ਸਾਰਿਆਂ ਦੇ ਉਪਰਾਲੇ ਦੇ ਨਾਲ ਹੈ। ਔਰ ਸਾਡਾ ਸਾਰਾ ਸਟਾਫ, ਚਾਹੇ ਸੀ ਐਮ ਓ ਹੈ ਚਾਹੇ ਐਸ ਐਮ ਓ ਸਾਹਿਬ ਹੈ, ਉਹ ਸਾਰਿਆਂ ਦੇ ਨਾਲ ਰਲ ਕੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਔਰ ਇਹ ਵੱਡਾ ਪਿੰਡ ਆ, ਸਭ ਤੋਂ ਵੱਡੀ ਗੱਲ ਹੈ ਵੱਡਾ ਪਿੰਡ ਹੈ ਔਰ ਲਾਸਟ ਦੇ ਵਿੱਚ ਆ ਹਲਕੇ ਦੇ। ਇੱਥੋਂ ਤੱਕ ਕਈ ਵਾਰੀ ਆਉਂਦਿਆਂ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਖਤਮ ਹੋ ਜਾਂਦੀਆਂ, ਉਹ ਵੀ ਜਿਹੜੀ ਹੈਗੀ ਆ, ਇਹ ਅਸੀਂ ਇਸ ਗੱਲ ਦਾ ਖਿਆਲ ਰੱਖਿਆ ਵੀ ਦੂਰ ਤੱਕ ਜਿੱਥੇ ਤੱਕ ਨਹੀਂ ਕੋਈ ਸਹੂਲਤ ਪਹੁੰਚਦੀ ਸੀ ਅਜੇ ਤੱਕ ਸਰਕਾਰਾਂ ਦੀ, ਉਹ ਸਹੂਲਤ ਨੂੰ ਪਹੁੰਚਾਈਏ ਤਾਂ ਕਿ ਲੋਕ ਉਹਦਾ ਫਾਇਦਾ ਲੈ ਸਕਣ।
ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਇਸ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਚੱਲ ਰਹੀ ਡਿਸਪੈਂਸਰੀ ਨੂੰ ਖਤਮ ਕਰਕੇ ਇੱਥੇ ਇੱਕ ਨਵਾਂ ਮੁਹੱਲਾ ਕਲੀਨਿਕ ਖੋਲ੍ਹਿਆ ਜਾ ਰਿਹਾ, ਬਲਕਿ ਇਸ ਪਿੰਡ ਦੇ ਵਿੱਚ ਘੱਟੋ-ਘੱਟ ਦਸ ਹੋਰ ਮੁਹੱਲਾ ਕਲੀਨਿਕਾਂ ਦੀ ਲੋੜ ਹੈ, ਕਿਉਂਕਿ ਪਿੰਡ ਦੀਪ ਸਿੰਘ ਵਾਲਾ ਇੱਕ ਵਿਸ਼ਾਲ ਪਿੰਡ ਹੈ। ਇੱਕ ਮੁਹੱਲਾ ਕਲੀਨਿਕ ਇਸ ਪੂਰੇ ਪਿੰਡ 'ਚ ਸਹੂਲਤਾਂ ਪ੍ਰਦਾਨ ਕਰਨ 'ਚ ਅਸਮਰੱਥ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।